ਸੋ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਸੋ ਅੱਜ ਅਸੀਂ ਪਵਿੱਤਰ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਯਿਸੂ ਮਸੀਹ ਨੇ ਕਿਹਾ, ਰਾਹ, ਸੱਚ ਤੇ ਜੀਵਨ ਮੈਂ, ਤੇ ਮੇਰੇ ਤੋਂ ਬਿਨਾਂ ਕੋਈ ਵੀ ਸਵਰਗ ਨੂੰ ਨਹੀਂ ਜਾ ਸਕਦਾ। ਹਾਲੇਲੂਇਆ। ਵੇਖੋ, ਸਭ ਤੋਂ ਪਹਿਲਾਂ ਆਪਾਂ ਰਾਹ ਦੇ ਬਾਰੇ ਸਿੱਖਾਂਗੇ। ਵੇਖੋ, ਅਸੀਂ ਹੁਣ ਧਰਤੀ ਦੇ ਉੱਤੇ ਰਹਿੰਦੇ ਹਾਂ ਤੇ ਬਹੁਤ ਸਾਰੇ ਲੋਕਾਂ ਦੇ ਵਿੱਚੋਂ ਦੀ ਸਾਨੂੰ ਲੰਘਣਾ ਪੈਂਦਾ ਹੈ। ਹਾਲੇਲੂਇਆ। ਵੇਖੋ, ਕਈ ਚੰਗੇ ਵੀ ਹੁੰਦੇ ਆ ਤੇ ਕਈ ਮਾੜੇ ਵੀ ਹੁੰਦੇ ਆ, ਪਰ ਕਿਸੇ ਵੇਲੇ ਆਪਾਂ ਜਿਨ੍ਹਾਂ ਨੂੰ ਕਿਸੇ ਨੂੰ ਪੁੱਛਦੇ ਆ ਤੇ ਉਹਨਾਂ ਨੂੰ ਕਿਸੇ ਵੇਲੇ ਦੱਸਦੇ ਆ ਯਿਸੂ ਮਸੀਹ ਬਾਰੇ, ਤੇ ਉਹ ਉਹਨਾਂ ਗੱਲਾਂ ਨੂੰ ਕਬੂਲ ਨਹੀਂ ਕਰਦੇ। ਉਹ ਕਹਿੰਦੇ ਨੇ ਕਿ ਨਹੀਂ, ਸਾਰੇ ਰਾਹ ਇੱਕੋ ਹੀ ਜਗ੍ਹਾ ਤੇ ਜਾਂਦੇ ਆ, ਭਾਵ ਕਿ ਸਾਰੇ ਕੀ ਆ? ਇੱਕ ਹੀ ਆ। ਵੇਖੋ, ਪਰ ਪ੍ਰਭੂ ਦਾ ਵਚਨ ਨਹੀਂ ਕਹਿੰਦਾ। ਪ੍ਰਭੂ ਦਾ ਵਚਨ, ਪ੍ਰਭੂ ਨੇ ਕਿਹਾ ਰਾਹ ਮੈਂ, ਰਾਹ ਮਤਲਬ ਕਿ ਸਵਰਗ ਦਾ ਰਾਹ ਪ੍ਰਭੂ ਨੇ ਕਿਹਾ ਮੈਂ। ਤੇ ਵੇਖੋ, ਜਿਹੜਾ ਸਵਰਗ ਦੇ ਵਿੱਚੋਂ ਆਇਆ ਆ ਤੇ ਉਹੀ ਤੁਹਾਨੂੰ ਸਵਰਗ ਦੇ ਵਿੱਚ ਲੈ ਕੇ ਜਾ ਸਕਦਾ ਹੈ। ਜਿਹੜਾ ਸਵਰਗ ਵਿੱਚੋਂ ਨਹੀਂ ਆਇਆ ਤੇ ਉਹ ਕਿੱਦਾਂ ਤੁਹਾਨੂੰ ਸਵਰਗ ਵਿੱਚ ਲੈ ਕੇ ਜਾ ਸਕਦਾ? ਜਿਹੜਾ ਖੁਦ ਅਜੇ ਲਾਈਨ ਦੇ ਵਿੱਚ ਲੱਗਾ ਆ ਤੇ ਦੂਸਰਿਆਂ ਨੂੰ ਕਿੱਦਾਂ ਲਾਈਨ ਦੇ ਵਿੱਚੋਂ ਬਾਹਰ ਕੱਢ ਸਕਦਾ ਹੈ? ਹਾਲੇਲੂਇਆ। ਕਿਉਂਕਿ ਪ੍ਰਭੂ ਖੁਦ ਸਵਰਗ ਵਿੱਚੋਂ ਆਇਆ ਤੇ ਸਵਰਗ ਦੇ ਵਿੱਚ ਗਿਆ। ਵੇਖੋ, ਇਹ ਹੀ ਰਾਹ ਬਾਰੇ, ਸੱਚਾਈ ਦੇ ਬਾਰੇ ਵੇਖੋ, ਜੇ ਸੱਚ ਦੇ ਬਾਰੇ ਵੇਖੋ ਤੇ ਇੱਕ ਹੁੰਦਾ ਸੱਚ ਤੇ ਇੱਕ ਹੁੰਦਾ ਆ ਝੂਠ। ਹਾਲੇਲੂਇਆ। ਕਿਉਂਕਿ ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਸੱਚ ਸਦਾ ਦਾ ਹੁੰਦਾ ਆ, ਪਰ ਝੂਠ ਪਲ ਭਰ ਦਾ ਹੁੰਦਾ ਹੈ। ਵੇਖੋ, ਸੱਚ ਨੇ ਸੱਚ ਕਦੇ ਵੀ ਬਦਲਦਾ ਨਹੀਂ ਆ। ਹਾਲੇਲੂਇਆ। ਸੱਚ ਕਦੇ ਵੀ ਬਦਲਦਾ ਨਹੀਂ ਆ। ਪ੍ਰਭੂ ਨੇ ਵੀ ਇੱਕ ਜਗ੍ਹਾ ਦੇ ਵਚਨ ਦੇ ਵਿੱਚ ਕਿਹਾ ਕਿ ਮੈਂ ਅੱਜ, ਕੱਲ੍ਹ ਤੇ ਯੁੱਗ ਦੇ ਅੰਤ ਤੱਕ ਇੱਕੋ ਜਿਹਾ ਹੀ ਹਾਂ। ਅੱਜ ਵੀ ਵੇਖੋ, ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੇ ਆਪਣੀ ਮਰਜ਼ੀ ਦੇ ਨਾਲ ਹੀ ਕਈ ਰੱਬ ਬਣਾਏ ਨੇ। ਹਾਲੇਲੂਇਆ। ਤੇ ਪਰ ਵੇਖੋ, ਪ੍ਰਭੂ ਦਾ ਵਚਨ ਕਹਿੰਦਾ ਸੱਚ ਮੈਂ, ਪ੍ਰਭੂ ਨੇ ਕਿਹਾ ਸੱਚਾਈ ਮੇਰੇ ਵਿੱਚ ਆ। ਪ੍ਰਭੂ ਨੇ ਕਿਹਾ ਜੋ ਮੈਂ ਗੱਲਾਂ ਮੂੰਹ ਦੇ ਵਿੱਚੋਂ ਕਹੀਆਂ ਨੇ ਉਹ ਸੱਚ ਨੇ ਤੇ ਉਹ ਜੀਵਨ ਨੇ। ਹਾਲੇਲੂਇਆ। ਪ੍ਰਭੂ ਨੇ ਕਿਹਾ ਰਾਹ, ਸੱਚ ਤੇ ਜੀਵਨ ਮੈਂ। ਜੀਵਨ ਮਤਲਬ ਕਿ ਆਤਮਾ ਨੂੰ ਸਵਰਗ ਵਿੱਚ ਪਹੁੰਚਾਉਣ ਵਾਲਾ ਕੌਣ ਆ? ਪ੍ਰਭੂ। ਹਾਲੇਲੂਇਆ। ਵੇਖੋ, ਪ੍ਰਭੂ ਯਿਸੂ ਮਸੀਹ ਤੁਹਾਡੇ ਆਤਮਾ ਨੂੰ ਸਵਰਗ ਦੇ ਵਿੱਚ ਲੈ ਕੇ ਜਾ ਸਕਦਾ ਹੈ। ਕਿਉਂ? ਕਿਉਂਕਿ ਉਹ ਖੁਦ ਸਵਰਗ ਦੇ ਵਿੱਚੋਂ ਆਇਆ ਤੇ ਜਿਹੜਾ ਆਇਆ ਉਹੀ ਤੁਹਾਨੂੰ ਲੈ ਕੇ ਜਾ ਸਕਦਾ ਹੈ। ਜੀਵਨ ਮਤਲਬ ਕਿ ਸਾਹ ਜਿਹੜੇ ਧਰਤੀ ਦੇ ਉੱਤੇ ਚੱਲ ਰਹੇ ਨੇ, ਇਹ ਪ੍ਰਭੂ ਦੇ ਕੋਲੋਂ ਹੀ ਆ। ਕਿਉਂਕਿ ਆਪਾਂ ਪਿਛਲੀ ਵੀਡੀਓ ਵਿੱਚ ਵੀ ਸਿੱਖਿਆ, ਪ੍ਰਭੂ ਨੇ ਕਿਹਾ ਪ੍ਰਭੂ ਨੇ ਕਿਹਾ ਜੀਵਨ ਤੇ ਮੌਤ ਕਿਹਦੇ ਕੋਲ ਨੇ? ਮੇਰੇ ਕੋਲ। ਤੇ ਵੇਖੋ, ਇਹ ਚੀਜ਼ਾਂ ਪ੍ਰਭੂ ਦੇ ਕੋਲੋਂ ਹੀ ਆ। ਪ੍ਰਭੂ ਨੇ ਕਿਹਾ ਕਿ ਮੇਰੇ ਤੋਂ ਬਿਨਾਂ ਇਸ ਧਰਤੀ ਦੇ ਉੱਤੇ, ਵੇਖੋ ਪ੍ਰਭੂ ਨੇ ਕਿਹਾ ਕਿ ਮੇਰੇ ਕੋਲ ਆਉਣ ਤੋਂ ਬਿਨਾਂ ਕੋਈ ਵੀ ਪਿਤਾ ਦੇ ਕੋਲ ਨਹੀਂ ਜਾ ਸਕਦਾ। ਵੇਖੋ, ਅੱਜ ਤਰ੍ਹਾਂ ਤਰ੍ਹਾਂ ਦੇ ਨਾਲ ਲੋਕ ਮਤਲਬ ਕਿ ਰੱਬ ਨੂੰ ਪਾਉਣ ਦੀ ਕੋਸ਼ਿਸ਼ ਕਰ ਰਹੇ ਆ ਕਿ ਅਸੀਂ ਮੁਕਤੀ ਨੂੰ ਪ੍ਰਾਪਤ ਕਰੀਏ, ਪਰ ਪ੍ਰਭੂ ਦਾ ਵਚਨ ਕਹਿੰਦਾ ਕਿ ਜਿੰਨਾ ਚਿਰ ਇਨਸਾਨ ਮੇਰੇ ਕੋਲ ਨਹੀਂ ਆਉਂਦਾ, ਓਨਾ ਚਿਰ ਉਹ ਸਵਰਗ ਦੇ ਵਿੱਚ ਨਹੀਂ ਜਾ ਸਕਦਾ। ਹਾਲੇਲੂਇਆ। ਕਿਉਂ? ਕਿਉਂਕਿ ਵੇਖੋ ਜੀਵਨ ਕੌਣ ਆ? ਯਿਸੂ ਮਸੀਹ। ਜਦੋਂ ਅਸੀਂ ਸੰਤ ਯੂਹੰਨਾ ਦੀ ਅੰਜੀਲ ਪੜ੍ਹਦੇ ਆ, ਇੱਕ ਦੀ ਚਾਰ ਵਿੱਚ ਲਿਖਿਆ ਕਿ ਉਸ ਦੇ ਵਿੱਚ ਜੀਵਨ ਸੀ ਤੇ ਉਹ ਜੀਵਨ ਇਨਸਾਨ ਦਾ ਚਾਨਣ ਸੀ। ਹਾਲੇਲੂਇਆ। ਵੇਖੋ ਵਚਨ ਕਹਿੰਦਾ ਕਿ ਉਹਦੇ ਵਿੱਚ ਜੀਵਨ ਹੀ। ਵੇਖੋ ਜੇ ਖੁਦ ਖੁਦਾ ਧਰਤੀ ਦੇ ਉੱਤੇ ਆ ਗਿਆ ਤੇ ਉਹਨੇ ਆਪਣੇ ਮੂੰਹ ਦੇ ਵਿੱਚੋਂ ਜੀਵਨ ਦੀਆਂ ਗੱਲਾਂ ਦੱਸੀਆਂ, ਤੇ ਉਹ ਜਿੰਨੇ ਵੀ ਵਚਨ ਦੱਸੇ ਨੇ ਉਹਨਾਂ ਦੇ ਵਿੱਚ ਕੀ ਹੀ? ਜੀਵਨ। ਮਤਲਬ ਜੀਵਨ ਆਤਮਾ ਨੂੰ ਤ੍ਰਿਪਤ ਕਰਨ ਦੇ ਲਈ ਪ੍ਰਭੂ ਦੇ ਵਚਨ ਆ। ਅੱਜ ਵੀ ਵੇਖੋ ਦੁਨੀਆ ਦੇ ਉੱਤੇ ਜਿੱਥੇ ਮਰਜ਼ੀ ਚਲ ਜਾਓ, ਜਦੋਂ ਤੁਸੀਂ ਪ੍ਰਭੂ ਦੇ ਵਚਨ ਸੁਣੋਗੇ ਤੇ ਤੁਹਾਡੇ ਜੀਵਨ ਦੇ ਵਿੱਚ ਇੱਕ ਸ਼ਾਂਤੀ ਮਹਿਸੂਸ ਹੋਊਗੀ। ਕਿਉਂ? ਕਿਉਂਕਿ ਇਹਨਾਂ ਵਚਨਾਂ ਦੇ ਵਿੱਚ ਕੀ ਆ? ਜੀਵਨ। ਤੇ ਇਹ ਜੀਵਨ ਕਿਹਦੇ ਲਈ? ਇੱਕ ਧਰਤੀ ਦੇ ਉੱਤੇ ਇਨਸਾਨ ਦੇ ਲਈ ਇਹ ਜੀਵਨ ਧਰਤੀ ਦੇ ਉੱਤੇ ਆਇਆ, ਪ੍ਰਭੂ ਧਰਤੀ ਦੇ ਉੱਤੇ ਆਏ। ਅੱਗੇ ਜਦੋਂ ਵੇਖੋ ਵਚਨ ਪੜ੍ਹਦੇ ਆ, ਵਚਨ ਦੇ ਵਿੱਚ ਲਿਖਿਆ ਸੰਤ ਯੂਹੰਨਾ ਦੀ ਇੰਜੀਲ ਉਹਦਾ ਇੱਕ ਦੀ ਚੌਦਾਂ ਵਿੱਚ ਲਿਖਿਆ ਕਿ ਸ਼ਬਦ ਦੇਹਧਾਰੀ ਹੋ ਗਿਆ ਅਤੇ ਸਾਡੇ ਵਿੱਚ ਰਿਹਾ, ਅਸੀਂ ਉਹਦੀ ਮਹਿਮਾ ਦੇਖੀ, ਉਹ ਮਹਿਮਾ ਜੋ ਪਿਤਾ ਦੇ ਇਕਲੌਤੇ ਪੁੱਤਰ ਦੀ ਹੈ, ਜੋ ਕਿਰਪਾ ਅਤੇ ਸੱਚਾਈ ਦੇ ਨਾਲ ਭਰਪੂਰ ਸੀ। ਵੇਖੋ ਵਚਨ ਕਹਿੰਦਾ ਕਿ ਸ਼ਬਦ ਦੇਹਧਾਰੀ ਹੋ ਗਿਆ, ਭਾਵ ਕਿ ਉਹ ਸ਼ਬਦ ਜਿਹੜਾ ਪਰਮੇਸ਼ਰ ਦੇ ਨਾਲ ਹੀ। ਹਾਲੇਲੂਇਆ। ਵੇਖੋ ਪਿਤਾ, ਪੁੱਤਰ ਤੇ ਪਵਿੱਤਰ ਆਤਮਾ ਦਾ ਜ਼ਿਕਰ ਆਉਂਦਾ, ਕਹਿੰਦਾ ਸ਼ਬਦ ਦੇਹਧਾਰੀ ਹੋ ਗਿਆ ਤੇ ਸ਼ਬਦ ਸਾਡੇ ਵਿੱਚ ਰਿਹਾ। ਤੇ ਵਚਨ ਵੇਖੋ ਪ੍ਰਭੂ ਦੇ ਚੇਲੇ ਕੀ ਕਹਿ ਰਹੇ ਕਿ ਅਸੀਂ ਉਹਦੀ ਮਹਿਮਾ ਵੇਖੀ, ਉਹ ਮਹਿਮਾ ਵੇਖੀ ਜਿਹੜੀ ਪਿਤਾ ਦੇ ਇਕਲੌਤੇ ਪੁੱਤਰ ਦੀ ਹੈ, ਜੋ ਕਿਰਪਾ ਅਤੇ ਸੱਚਾਈ ਦੇ ਨਾਲ ਭਰਪੂਰ ਹੈ। ਵੇਖੋ ਕਿਰਪਾ ਪ੍ਰਭੂ ਦੇ ਵੱਲੋਂ ਹੀ ਆਉਣੀ ਹੈ, ਦਇਆ ਪ੍ਰਭੂ ਯਿਸੂ ਮਸੀਹ ਦੇ ਵੱਲੋਂ ਹੀ ਆਉਣੀ ਹੈ, ਕਿਉਂਕਿ ਵਚਨ ਦੇ ਵਿੱਚ ਲਿਖਿਆ ਕਿ ਉਹ ਦਇਆ ਦਾ ਕੀ ਆ? ਸਾਗਰ। ਉਹ ਰਹਿਮਤਾਂ ਦਾ ਕੀ ਆ? ਬਾਨੀ। ਵੇਖੋ ਵੇਖੋ ਸ਼ਬਦ ਨੇ ਤੁਹਾਨੂੰ ਪਾਰ ਲਾਉਣਾ ਹੈ, ਸ਼ਬਦ ਨੇ ਤੁਹਾਡੇ ਆਤਮਾ ਨੂੰ ਸਵਰਗ ਦੇ ਵਿੱਚ ਲੈ ਕੇ ਜਾਣਾ ਹੈ। ਬਿਨਾਂ ਸ਼ਬਦ ਤੋਂ ਤੁਸੀਂ ਨਹੀਂ ਜਾ ਸਕਦੇ, ਕਿਉਂਕਿ ਪ੍ਰਭੂ ਨੇ ਕਿਹਾ ਮੇਰੇ ਕੋਲ ਆਉਣ ਤੋਂ ਬਿਨਾਂ ਕੋਈ ਵੀ ਇਨਸਾਨ ਸਵਰਗ ਨੂੰ ਨਹੀਂ ਜਾ ਸਕਦਾ। ਤੇ ਵਚਨ ਦੇ ਵਿੱਚ ਲਿਖਿਆ ਕਿ ਅਸੀਂ ਉਹਦੀ ਮਹਿਮਾ ਵੇਖੀ। ਹਾਲੇਲੂਇਆ। ਭਾਵ ਕਿ ਵੇਖੋ ਪ੍ਰਭੂ ਦੇ ਚੇਲੇ ਕਹਿ ਰਹੇ ਕਿ ਅਸੀਂ ਉਹਦਾ ਉਹ ਜਲਾਲ ਵੇਖਿਆ ਜਿਹੜਾ ਸਵਰਗ ਦੇ ਵਿੱਚ ਉਹਦੇ ਪੁੱਤਰ ਦਾ ਜਲਾਲ ਆ। ਹਾਲੇਲੂਇਆ, ਹਾਲੇਲੂਇਆ। ਕਿਉਂਕਿ ਪ੍ਰਭੂ ਕੌਣ ਹੀ? ਪੁੱਤਰ। ਹਾਲੇਲੂਇਆ। ਇਸ ਜਗ੍ਹਾ ਤੇ ਵਚਨ ਕਹਿ ਰਿਹਾ ਕਿ ਅਸੀਂ ਉਹਦੀ ਉਹ ਮਹਿਮਾ ਵੇਖੀ ਜਿਹੜੀ ਪਿਤਾ ਦੇ ਇਕਲੌਤੇ ਪੁੱਤਰ ਦੀ ਹੈ। ਭਾਵ ਕਿ ਪਿਤਾ, ਪੁੱਤਰ ਤੇ ਪਵਿੱਤਰ ਆਤਮਾ, ਵੇਖੋ ਇਹ ਇੱਕ ਹੀ ਆ ਤੇ ਇੱਕ ਨੂੰ ਬਣ ਕੇ ਤਿੰਨਾਂ ਨੂੰ ਮਿਲ ਕੇ ਤੇ ਇੱਕ ਪਰਮੇਸ਼ਰ ਬਣਦਾ ਹੈ। ਜੋ ਵਚਨ ਕਹਿੰਦਾ, ਜੋ ਕਿਰਪਾ ਅਤੇ ਸੱਚਾਈ ਦੇ ਨਾਲ ਭਰਪੂਰ ਹੀ। ਵੇਖੋ, ਕਿਰਪਾ ਪ੍ਰਭੂ ਦੇ ਵੱਲੋਂ ਹੀ ਆਉਂਦੀ ਹੈ। ਹਾਲੇਲੂਇਆ। ਦਇਆ ਉਹਦੇ ਵੱਲੋਂ ਹੀ ਆਉਂਦੀ ਹੈ। ਵੇਖੋ, ਜਦੋਂ ਅਸੀਂ ਅੱਗੇ ਵਚਨ ਪੜ੍ਹਦੇ ਹਾਂ ਤੇ ਯੂਹੰਨਾ ਦੀ ਅੰਜੀਲ ਉਹਦਾ ਦਸ ਦੀ ਨੌ ਦੇ ਵਿੱਚ ਲਿਖਿਆ, ਪ੍ਰਭੂ ਨੇ ਕਿਹਾ, ਦਰਵਾਜ਼ਾ ਮੈਂ, ਜਿਹੜਾ ਆਦਮੀ ਮੇਰੇ ਰਾਹੀਂ ਵੜਦਾ ਹੈ ਬਚਾਇਆ ਜਾਵੇਗਾ ਅਤੇ ਉਹ ਅੰਦਰ ਬਾਹਰ ਆਇਆ ਜਾਇਆ ਕਰੇਗਾ ਤੇ ਉਸ ਨੂੰ ਜੋ ਚਾਹੀਦਾ ਸੋ ਮਿਲ ਜਾਵੇਗਾ। ਵੇਖੋ, ਪ੍ਰਭੂ ਨੇ ਕਿਹਾ ਕਿ ਸਵਰਗ ਦਾ ਦਰਵਾਜ਼ਾ ਮੈਂ। ਹਾਲੇਲੂਇਆ। ਵੇਖੋ, ਇਸ ਜਗ੍ਹਾ ਤੇ ਪ੍ਰਭੂ ਨੇ ਬਿਲਕੁਲ ਕਲੀਅਰ ਕਹਿ ਦਿੱਤਾ, ਇਹਦੇ ਵਿੱਚ ਕੋਈ ਵੀ ਡਾਊਟ ਨਹੀਂ ਰੱਖਿਆ। ਹਾਲੇਲੂਇਆ। ਵੇਖੋ ਕਿਉਂ? ਕਿਉਂਕਿ ਖੁਦ ਖੁਦਾ ਆਣ ਕੇ ਧਰਤੀ ਦੇ ਉੱਤੇ ਗੱਲਾਂ ਕਰ ਰਿਹਾ ਹੈ ਤੇ ਵੇਖੋ, ਉਹਦੇ ਵਿੱਚ ਕੋਈ ਵੀ ਡਾਊਟ ਨਹੀਂ ਆ। ਪ੍ਰਭੂ ਨੇ ਸਾਫ਼-ਸਾਫ਼ ਕਿਹਾ ਕਿ ਸਵਰਗ ਦਾ ਦਰਵਾਜ਼ਾ ਮੈਂ। ਜਿਹੜਾ ਆਦਮੀ ਪ੍ਰਭੂ ਨੇ ਕਿਹਾ ਮੇਰੇ ਰਾਹੀਂ ਵੜੇਗਾ ਨਾ, ਉਹ ਸਿੱਧਾ ਸਵਰਗ ਦੇ ਵਿੱਚ ਜਾਵੇਗਾ ਤੇ ਉਹ ਅੰਦਰ ਬਾਹਰ ਆਇਆ ਜਾਇਆ ਕਰੇਗਾ, ਜੋ ਉਹਨੂੰ ਚਾਹੀਦਾ ਉਹ ਉਹਨੂੰ ਮਿਲ ਜਾਵੇਗਾ। ਹਾਲੇਲੂਇਆ। ਵੇਖੋ, ਤਾਂ ਹੀ ਤੇ ਜੇ ਤੁਸੀਂ ਸਵਰਗ ਦੇ ਵਿੱਚ ਜਾਣਾ ਹੈ ਤੇ ਫਿਰ ਪ੍ਰਭੂ ਯਿਸੂ ਮਸੀਹ ਦੇ ਦਰਵਾਜ਼ੇ ਰਾਹੀਂ ਵੜਨਾ ਪੈਣਾ ਹੈ। ਹਾਲੇਲੂਇਆ। ਭਾਵ ਕਿ ਉਹ ਜਿਹੜਾ ਪੁਲ, ਪੁਲ ਕੌਣ ਆ? ਯਿਸੂ ਮਸੀਹ। ਹਾਲੇਲੂਇਆ। ਜਿੱਦਾਂ ਪੁਲ ਤੇ ਥੱਲਿਓਂ ਦੀ ਪਾਣੀ ਲੰਘਦਾ ਨਾ, ਉਦਾਂ ਨਹੀਂ ਅੱਗੇ ਜਾ ਸਕਦਾ। ਇਸੇ ਤਰ੍ਹਾਂ ਯਿਸੂ ਮਸੀਹ ਕੀ ਆ? ਇੱਕ ਸਵਰਗ ਦਾ ਕੀ ਆ? ਪੁਲ। ਹਾਲੇਲੂਇਆ। ਵੇਖੋ, ਜਿਹਨੇ ਜਾਣਾ ਆ ਤੇ ਉਹ ਇਹ ਦਰਵਾਜ਼ੇ ਰਾਹੀਂ ਆਵੇਗਾ, ਜਿਸ ਤਰ੍ਹਾਂ ਅਸੀਂ ਵੀ ਇਸ ਦਰਵਾਜ਼ੇ ਰਾਹੀਂ ਹੁਣ ਆਏ ਆ। ਪਰ ਪ੍ਰਭੂ ਨੇ ਵੇਖੋ ਕੀ ਕਿਹਾ, ਪਿਤਾ ਨੇ ਜਗਤ ਦੇ ਨਾਲ ਇਹੋ ਜਿਹਾ ਪਿਆਰ ਕੀਤਾ, ਉਹਨੇ ਆਪਣਾ ਇਕਲੌਤਾ ਪੁੱਤਰ ਦਿੱਤਾ, ਤਾਂ ਜਿਹੜਾ ਕੋਈ ਵਿਸ਼ਵਾਸ ਕਰੇ ਉਹ ਸੰਦੀਪਕ ਜੀਵਨ ਪਾਵੇ। ਸੰਦੀਪਕ ਜੀਵਨ ਮਤਲਬ ਕਿ ਸਦਾ ਦਾ ਜੀਵਨ, ਭਾਵ ਕਿ ਉਹਦਾ ਆਤਮਾ ਸਦਾ ਸਵਰਗ ਦੇ ਵਿੱਚ ਪ੍ਰਭੂ ਦੇ ਨਾਲ ਰਵੇ। ਹਾਲੇਲੂਇਆ। ਤਾਂ ਹੀ ਪ੍ਰਭੂ ਨੇ ਕਿਹਾ ਕਿ ਉਹ ਅੰਦਰ ਬਾਹਰ ਆਇਆ ਜਾਇਆ ਕਰੇਗਾ। ਹਾਲੇਲੂਇਆ। ਉਹਨੂੰ ਕਿਸੇ ਵੀ ਚੀਜ਼ ਦਾ ਨਾ ਕੋਈ ਡਰ, ਨਾ ਕੋਈ ਭੈ ਹੋਵੇਗਾ। ਵੇਖੋ, ਧਰਤੀ ਦੇ ਉੱਤੇ ਮੁਸਾਫਰੀ ਦਾ ਸਮਾਂ ਕੋਈ ਦਸ ਸਾਲ ਦਾ, ਕੋਈ ਵੀਹ, ਸੱਠ, ਸੱਤਰ, ਜਿੰਨਾ ਵੀ ਗੁਜ਼ਾਰਦਾ ਆ, ਪਰ ਇਹ ਸਦਾ ਦਾ ਜੀਵਨ ਪ੍ਰਭੂ ਨੇ ਸਵਰਗ ਦੇ ਵਿੱਚ ਦੇਣਾ, ਕਿਉਂਕਿ ਵਚਨ ਦੇ ਵਿੱਚ ਲਿਖਿਆ ਕਿ ਮੈਂ ਇੱਕ ਨਵਾਂ ਆਕਾਸ਼ ਤੇ ਨਵੀਂ ਧਰਤੀ ਵੇਖੀ। ਹਾਲੇਲੂਇਆ। ਵੇਖੋ, ਹੁਣ ਜਿੰਨੇ ਵੀ ਪ੍ਰਭੂ ਯੀਸ਼ੂ ਮਸੀਹ ਦੇ ਉੱਤੇ ਵਿਸ਼ਵਾਸ ਕਰ ਰਹੇ ਨੇ, ਉਹ ਨਵੇਂ ਆਕਾਸ਼ ਤੇ ਨਵੀਂ ਧਰਤੀ ਦੇ ਵਿੱਚ ਪ੍ਰਵੇਸ਼ ਕਰਨਗੇ, ਕਿਉਂਕਿ ਸਾਰਿਆਂ ਲੋਕਾਂ ਨੂੰ ਪਤਾ ਆ ਕਿ ਧਰਤੀ ਦਾ ਅੰਤ ਹੋਣਾ ਹੈ, ਪਰ ਪ੍ਰਭੂ ਨੇ ਆਪਣੇ ਲੋਕਾਂ ਨੂੰ ਬਚਾ ਲੈਣਾ ਹੈ। ਉਦੋਂ ਪਤਾ ਲੱਗਣਾ ਜਦੋਂ ਖੁਦਾ ਨੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦਿੱਤਾ। ਹਾਲੇਲੂਇਆ। ਤਾਂ ਹੀ ਵੇਖੋ ਪ੍ਰਭੂ ਨੇ ਕਿਹਾ ਕਿ ਸਵਰਗ ਦਾ ਦਰਵਾਜ਼ਾ ਮੈਂ। ਹਾਲੇਲੂਇਆ। ਅੱਗੇ ਜਦੋਂ ਅਸੀਂ ਵਚਨ ਪੜ੍ਹਦੇ ਹਾਂ, ਸੰਤ ਯੂਹੰਨਾ ਦੀ ਅੰਜੀਲ ਉਹਦਾ ਗਿਆਰਾਂ ਦੀ ਪੱਚੀ ਵਿੱਚ ਲਿਖਿਆ, ਯੀਸ਼ੂ ਨੇ ਆਖਿਆ, ਮੁਰਦਿਆਂ ਦਾ ਜੀ ਉੱਠਣਾ ਤੇ ਜੀਵਨ ਮੈਂ, ਜਿਹੜਾ ਮੇਰੇ ਤੇ ਵਿਸ਼ਵਾਸ ਕਰਦਾ ਆ ਉਹ ਕਦੇ ਨਹੀਂ ਮਰੇਗਾ। ਹਾਲੇਲੂਇਆ। ਵੇਖੋ, ਵਚਨ ਦੇ ਵਿੱਚ ਲਿਖਿਆ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਮੁਰਦਿਆਂ ਦਾ ਜੀ ਉੱਠਣਾ ਮੈਂ। ਵੇਖੋ, ਏਦਾਂ ਕੋਈ ਇਨਸਾਨ ਕਹਿ ਸਕਦਾ ਹੈ ਕਿ ਮੈਂ ਮੁਰਦਿਆਂ ਨੂੰ ਉਠਾ ਸਕਦਾ?
ਤੇ ਮੈਂ ਉਹਨਾਂ ਦੇ ਵਿੱਚ ਫੇਰ ਸਾਹ ਪਾਊਂਗਾ, ਤੇ ਜੇ ਉਹ ਮਰ ਵੀ ਜਾਵੇ ਤੇ ਮੈਂ ਫੇਰ ਉਹਨੂੰ ਜੀਵਨ ਦੇਵਾਂਗਾ ਅੱਗੇ ਜਾ ਕੇ। ਵੇਖੋ, ਇਦਾਂ ਧਰਤੀ ਦੇ ਉੱਤੇ ਨਾ ਕੋਈ ਪ੍ਰਭੂ ਦਾ ਦਾਸ, ਨਾ ਕੋਈ ਸੰਤ, ਅੱਜ ਤੱਕ ਕੋਈ ਸੱਚਾ ਸੰਤ ਇਦਾਂ ਨਹੀਂ ਕਹਿ ਸਕਦਾ ਕਿ ਮੈਂ ਤੁਹਾਨੂੰ ਜੀਵਨ ਦੇਵਾਂਗਾ, ਮੈਂ ਤੁਹਾਨੂੰ ਸਵਰਗ ਵਿੱਚ ਲੈ ਕੇ ਜਾਵਾਂਗਾ, ਮੈਂ ਦਰਵਾਜ਼ਾ ਹਾਂ। ਵੇਖੋ, ਉਹੀ ਕਹਿ ਸਕਦਾ ਆ ਜਿਹਦੇ ਕੋਲ ਇਹ ਅਧਿਕਾਰ ਹੋਵੇ। ਤੇ ਵਚਨ ਦੇ ਵਿੱਚ ਲਿਖਿਆ, ਸ਼ਬਦ ਜਿਹੜਾ ਪਰਮੇਸ਼ਰ ਦੇ ਨਾਲ ਹੀ ਉਹ ਦੇਹਧਾਰੀ ਹੋ ਕੇ ਤੇ ਇਸ ਧਰਤੀ ਦੇ ਉੱਤੇ ਉਹਨੇ ਸਰੀਰ ਲੈ ਲਿਆ, ਤੇ ਉਹ ਸਰੀਰ ਦਾ ਨਾਂ ਕੀ ਰੱਖਿਆ? ਯਿਸੂ ਮਸੀਹ। ਅੱਜ ਤਾਂ ਹੀ ਤੇ ਪ੍ਰਭੂ ਨੇ ਕਿਹਾ, ਜਿਹੜਾ ਸਵਰਗ ਦਾ ਦਰਵਾਜ਼ਾ ਮੈਂ ਆ, ਜਿਹੜਾ ਮੇਰੇ ਰਾਹੀਂ ਵੜੇਗਾ ਉਹ ਸਿੱਧਾ ਸਵਰਗ ਦੇ ਵਿੱਚ ਜਾਵੇਗਾ। ਅੱਜ ਵੇਖੋ, ਉਹ ਦਰਵਾਜ਼ਾ ਖੁੱਲ੍ਹਾ ਹੈ। ਵੇਖੋ, ਨੂਹ ਦੇ ਦਿਨਾਂ ਦੇ ਵਿੱਚ ਵੀ ਖੁਦਾ ਨੇ ਸੱਤ ਦਿਨ ਕਿਸ਼ਤੀ ਦਾ ਦਰਵਾਜ਼ਾ ਖੋਲ੍ਹ ਰੱਖਿਆ। ਅੱਜ ਵੀ ਵੇਖੋ, ਯਿਸੂ ਮਸੀਹ ਦੇ ਨਾਂ ਦਾ ਦਰਵਾਜ਼ਾ ਖੁੱਲਿਆ ਹੈ, ਇਹ ਸਵਰਗ ਦਾ ਦਰਵਾਜ਼ਾ ਖੁੱਲਿਆ ਹੈ। ਤੇ ਵਚਨ ਦੇ ਵਿੱਚ ਲਿਖਿਆ ਕਿ ਖੁਦਾ ਨੇ ਉਸ ਸਮੇਂ ਦੇ ਲੋਕਾਂ ਨੂੰ ਬੜੀ ਚੇਤਾਵਨੀ ਦਿੱਤੀ, ਇੱਥੋਂ ਤੱਕ ਕਿ ਲਾਸਟ ਦਿਨਾਂ ਦੇ ਵਿੱਚ ਹਫ਼ਤਾ ਇੱਕ ਉਹ ਨੂਹ ਦੀ ਕਿਸ਼ਤੀ ਦਾ ਦਰਵਾਜ਼ਾ ਖੋਲ੍ਹ ਰੱਖਿਆ। ਵਚਨ ਦੇ ਵਿੱਚ ਲਿਖਿਆ, ਪਰ ਇੰਨੇ ਲੋਕਾਂ ਨੇ ਮਨ ਕਠੋਰ ਕਰ ਲਏ, ਕੋਈ ਵੀ ਉਹ ਦਰਵਾਜ਼ੇ ਦੇ ਅੰਦਰ ਨਹੀਂ ਆਇਆ। ਵਚਨ ਦੇ ਵਿੱਚ ਲਿਖਿਆ, ਖੁਦਾ ਨੇ ਸੱਤ ਦਿਨ ਬਾਅਦ ਦਰਵਾਜ਼ਾ ਬੰਦ ਕਰ ਦਿੱਤਾ ਤੇ ਫਿਰ ਧੜਾ ਧੜ ਮੀਂਹ ਚਾਲੀ ਰਾਤ, ਚਾਲੀ ਦਿਨ ਤੇ ਚਾਲੀ ਰਾਤ ਮੀਂਹ ਪੈਂਦਾ ਰਿਹਾ। ਉਦੋਂ ਹੀ ਲੋਕਾਂ ਨੂੰ ਪਤਾ ਲੱਗਾ ਜਦੋਂ ਉਹਨਾਂ ਦਾ ਸਾਰਾ ਕੁਝ ਹੀ ਨਸ਼ਟ ਹੋ ਗਿਆ। ਵੇਖੋ, ਅੱਜ ਵੀ ਇਹ ਦਰਵਾਜ਼ਾ ਖੁੱਲ੍ਹਾ ਆ, ਅੱਜ ਵੀ ਪੂਰਾ ਦਰਵਾਜ਼ਾ ਇਹ ਖੁੱਲ੍ਹਾ ਆ। ਹਾਲੇਲੂਇਆ। ਵੇਖੋ, ਕਿਉਂ ਪ੍ਰਭੂ ਏਦਾਂ ਕਰਦਾ? ਪ੍ਰਭੂ ਇਸ ਕਰਕੇ ਏਦਾਂ ਕਰਦਾ ਆ ਕਿ ਧਰਤੀ ਦੇ ਉੱਤੇ ਕੋਈ ਵੀ ਇਨਸਾਨ ਕੋਈ ਇਹ ਨਾ ਕਵੇ ਕਿ ਵਾਕਿਆ ਵੇਖੋ ਖੁਦਾ ਕਿਸੇ ਦੇ ਨਾਲ ਵੀ ਪੱਖਪਾਤ ਨਹੀਂ ਕਰਦਾ। ਜਿਹੜੇ ਉਹਨੂੰ ਮੰਨਦੇ ਨੇ ਉਹਨਾਂ ਨਾਲ ਵੀ ਨਹੀਂ ਕਰਦਾ, ਜਿਹੜੇ ਨਹੀਂ ਮੰਨਦੇ ਉਹਨਾਂ ਨਾਲ ਵੀ ਨਹੀਂ ਕਰਦਾ। ਉਹ ਹਰ ਇੱਕ ਨੂੰ ਬਚਾਉਣਾ ਚਾਹੁੰਦਾ ਹੈ। ਉਹ ਚਾਹੇ ਮਾੜੇ ਤੋਂ ਮਾੜਾ ਵੀ ਬੰਦਾ, ਉਹਨੂੰ ਵੀ ਪ੍ਰਭੂ ਬਚਾਉਣਾ ਚਾਹੁੰਦਾ ਹੈ, ਉਹਨੂੰ ਵੀ ਉਹ ਸਵਰਗ ਦੇ ਵਿੱਚ ਲੈ ਕੇ ਜਾਣਾ ਚਾਹੁੰਦਾ ਹੈ। ਪਰ ਇਹ ਆ ਕਿ ਅਸੀਂ ਸਵਰਗ ਦੇ ਵਿੱਚ ਜਾਣਾ ਚਾਹੁੰਦੇ ਹਾਂ, ਤਾਂ ਹੀ ਤਾਂ ਪ੍ਰਭੂ ਨੇ ਕਿਹਾ, ਇੱਕ ਵਚਨ ਦੇ ਵਿੱਚ ਪ੍ਰਭੂ ਨੇ ਉਦਾਹਰਨ ਦਿੱਤੀ ਕਿ ਇੱਕ ਇੱਕ ਮਾਲਕ ਨੇ ਆਪਣੇ ਬੱਚੇ ਦਾ ਵਿਆਹ ਕੀਤਾ ਤੇ ਉਹਨੇ ਆਪਣੇ ਸੱਦੇ ਹੋਇਆਂ ਨੂੰ ਕਿਹਾ ਕਿ ਜਾ ਸਾਰੇ ਸੱਦ ਲਿਆਓ। ਵਚਨ ਦੇ ਵਿੱਚ ਲਿਖਿਆ ਕਿ ਜਦੋਂ ਉਹਦੇ ਨੌਕਰ ਸੱਦਣ ਗਏ ਤੇ ਉਹ ਕਿਸੇ ਨੇ ਬਹਾਨਾ ਲਾ ਦਿੱਤਾ ਕਿ ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ। ਵਚਨ ਦੇ ਵਿੱਚ ਲਿਖਿਆ ਕਿ ਫਿਰ ਉਹਦੇ ਮਾਲਕ ਨੇ ਕਿਹਾ ਕਿ ਹੁਣ ਇਸ ਜਗ੍ਹਾ ਬੜੀ ਆ, ਜਗ੍ਹਾ ਸਥਾਨ ਵੀ ਬੜਾ ਆ, ਇਸ ਕਰਕੇ ਤੁਸੀਂ ਚੌਂਕਾਂ ਦੇ ਵਿੱਚ ਜਾਓ, ਲੰਗਿਆਂ ਨੂੰ, ਟੁੰਡਿਆਂ ਨੂੰ, ਵਿੰਗਿਆਂ ਨੂੰ, ਸਾਰਿਆਂ ਨੂੰ ਸੱਦ ਲਿਆਓ। ਤੇ ਵਚਨ ਦੇ ਵਿੱਚ ਲਿਖਿਆ ਕਿ ਉਹਨਾਂ ਨੇ ਸਾਰਿਆਂ ਦੇ ਨੌਕਰਾਂ ਨੇ ਸੱਦ ਲਿਆਂਦਾ। ਇਹ ਉਹ ਮਾਲਕ ਨੇ ਵਚਨ ਦੇ ਵਿੱਚ ਲਿਖਿਆ ਕਿ ਮਾਲਕ ਨੇ ਇਸ ਕਰਕੇ ਕਿਹਾ ਕਿ ਮੇਰਾ ਘਰ ਮੇਲੀਆਂ ਦੇ ਨਾਲ ਭਰ ਜਾਵੇ। ਦੇਖੋ, ਇਹ ਪ੍ਰਭੂ ਨੇ ਇੱਕ ਸਵਰਗ ਰਾਜ ਦੀ ਉਦਾਹਰਨ ਦਿੱਤੀ। ਅੱਜ ਵੀ ਵੇਖੋ, ਪ੍ਰਭੂ ਕਿਸੇ ਦੇ ਪਾਪਾਂ ਦਾ ਲੇਖਾ ਨਹੀਂ ਕਰਨ ਦਿਆ। ਲੰਗਾ, ਟੁੰਡਾ, ਕਾਣਾ, ਵਿੰਗਾ, ਟੇਢਾ, ਕਿਸੇ ਵੀ ਧਰਮ ਦਾ ਆ, ਕਿਸੇ ਵੀ ਜਾਤ ਦਾ ਆ, ਪ੍ਰਭੂ ਯਿਸੂ ਮਸੀਹ ਨੂੰ ਆਪਣੇ ਕੋਲ ਬੁਲਾ ਕੇ ਤੇ ਸਵਰਗ ਦੇ ਵਿੱਚ ਉਹਨੂੰ ਲੈ ਕੇ ਜਾਣਾ ਚਾਹੁੰਦਾ ਹੈ। ਪ੍ਰਭੂ ਇਹ ਨਹੀਂ ਵੇਖਦਾ ਕਿ ਉਹਨੇ ਕਿੱਦਾਂ ਦੀਆਂ ਗਲਤੀਆਂ ਕੀਤੀਆਂ, ਉਹਨੇ ਖੂਨ ਕੀਤੇ ਆ, ਚੋਰੀਆਂ ਕੀਤੀਆਂ, ਹਰਾਮਕਾਰੀਆਂ ਕੀਤੀਆਂ, ਪਰ ਪ੍ਰਭੂ ਇਹ ਕਹਿੰਦਾ ਕਿ ਆਪਣੇ ਮੂੰਹ ਨਾਲ ਮੰਨ ਲੈ ਤੇ ਆਪਣੀ ਜੀਭ ਨਾਲ ਇਕਰਾਰ ਕਰੇ ਕਿ ਮੈਂ ਪਾਪੀ ਹਾਂ, ਤੇ ਪ੍ਰਭੂ ਉਹਨੂੰ ਬਚਾ ਕੇ ਤੇ ਸਵਰਗ ਦੇ ਵਿੱਚ ਲੈ ਕੇ ਜਾਵੇਗਾ, ਕਿਉਂਕਿ ਪ੍ਰਭੂ ਨੇ ਕਿਹਾ ਸਵਰਗ, ਰਾਹ, ਸੱਚਾਈ ਤੇ ਜੀਵਨ ਮੈਂ। ਵੇਖੋ, ਰਾਹ ਵੀ ਪ੍ਰਭੂ ਆ, ਸੱਚ ਵੀ ਪ੍ਰਭੂ ਆ ਤੇ ਜੀਵਨ ਵੀ ਪ੍ਰਭੂ ਆ। ਤੇ ਵੇਖੋ, ਪ੍ਰਭੂ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਆ। ਵੇਖੋ, ਜੇ ਖੁਦਾ ਧਰਤੀ ਦੇ ਉੱਤੇ ਆ ਗਿਆ ਆ ਤੇ ਸਾਨੂੰ ਉਹਦਾ ਕਹਿਣਾ ਮੰਨਣਾ ਚਾਹੀਦਾ ਹੈ। ਹਾਲੇਲੂਇਆ। ਵੇਖੋ, ਹੋਰ ਸਾਡੇ ਕੋਲ ਕੋਈ ਬਹਾਨਾ ਨਹੀਂ। ਪ੍ਰਭੂ ਨੇ ਕਹਿਣਾ ਕਿ ਮੈਂ ਧਰਤੀ ਦੇ ਉੱਤੇ ਆਇਆ, ਪਰ ਤੁਸੀਂ ਮੇਰੇ ਤੇ ਵਿਸ਼ਵਾਸ ਨਹੀਂ ਕੀਤਾ। ਵੇਖੋ, ਸਾਡੇ ਵਿੱਚ ਤੇ ਇੰਨੀ ਤਾਕਤ ਹੈ ਨਹੀਂ ਆ ਕਿ ਅਸੀਂ ਉਹ ਜਿੰਦਾ ਖੁਦਾ ਦਾ ਸਾਹਮਣਾ ਕਰੀਏ। ਅਸੀਂ ਤੇ ਉਹਦੇ ਅਸੀਂ ਆਪਣੇ ਆਪ ਨੂੰ ਉਹਦੇ ਅੱਗੇ ਸਰੈਂਡਰ ਕਰ ਦਿੱਤਾ ਆ। ਅਸੀਂ ਕਹਿੰਦੇ ਆ, ਪ੍ਰਭੂ ਤੇਰੀ ਮਰਜ਼ੀ ਸਾਡੇ ਜੀਵਨ ਦੇ ਵਿੱਚ ਪੂਰੀ ਹੋਵੇ। ਤੋ ਸਾਰੇ ਭੈਣ ਭਰਾ ਜਿੰਨੇ ਵੀ ਹੁਣ ਵਿਸ਼ਵਾਸ ਕਰਦੇ ਆ ਤੇ ਜਿੰਨੇ ਨਹੀਂ ਕਰਦੇ, ਉਹ ਵੀ ਵਿਸ਼ਵਾਸ ਕਰਨ, ਤਾਂ ਕਿ ਤੁਸੀਂ ਸਾਰੇ ਸਵਰਗ ਦੇ ਵਿੱਚ ਜਾਓ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਆਮੀਨ।